ਜਿਹੜੀਆਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਤੁਹਾਡੀ ਜ਼ਿੰਮੇਵਾਰੀ ਉਸੇ ਦਿਨ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ। ਹੁਣ ਕੰਮ ਕਰਨ ਦਾ ਟਾਈਮ ਸਾਡਾ ਹੈ, ਅਸੀਂ ਕਰਕੇ ਦਿਖਾਵਾਂਗੇ ਕੰਮ ਤੁਹਾਨੂੰ।
ਪੇਡੇ ਬਾਹਰ ਜਾ ਰਹੇ ਨੇ ਸਾਰੇ, ਕੋਈ ਖੇਤਾਂ 'ਚ ਜਾਂਦਾ, ਕੋਈ ਘਰੇ ਲੈ ਜਾਂਦਾ, ਕੋਈ ਇੱਥੇ ਪੱਟ ਪੱਟ ਕੇ ਇੱਥੇ ਲਾਈ ਜਾਂਦੇ ਨੇ। ਸਾਰੇ ਬਾਹਰ ਨਰਸਰੀ ਵੀ ਤਿਆਰ ਹੋਈ ਹੈ ਜੀ। ਬਾਕੀ ਨਿੰਮ ਵੀ ਨੇ ਜੀ, ਅਮਰੂਦ ਵੀ ਨੇ ਜੀ, ਜਾਮਣਾਂ ਵੀ ਨੇ ਜੀ, ਟਾਹਲੀਆਂ ਵੀ ਨੇ ਜੀ, ਕਿੱਕਰਾਂ ਵੀ ਨੇ ਜੀ, ਬਾਕੀ ਆਪਣਾ ਲਸੂੜੀ ਵੀ ਆ। ਪੰਜਾਬ ਸਰਕਾਰ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਨੂੰ ਰੁਜ਼ਗਾਰ ਦਿੱਤਾ ਜੀ।
ਗ੍ਰੀਨ ਮਿਸ਼ਨ ਪੰਜਾਬ ਵਣ ਨਰਸਰੀ ਸਾਹੜ ਵਿੱਚ ਪੌਦੇ ਤਿਆਰ ਕੀਤੇ ਜਾਂਦੇ ਹਨ। ਸਰਕਾਰ ਵੱਲੋਂ ਪੌਦੇ ਫ- ਫ੍ਰੀ ਤਿਆਰ ਕਰਵਾਏ ਜਾਂਦੇ ਹਨ। ਪਿੰਡਾਂ ਨੂੰ, ਕਲੱਬਾਂ ਨੂੰ, ਸਰਪੰਚਾਂ ਨੂੰ ਮਨਰੇਗਾ ਰਾਹੀਂ ਸੜਕਾਂ 'ਤੇ ਲਗਾਏ ਜਾਂਦੇ ਹਨ। ਪਿੰਡਾਂ ਨੂੰ ਦਿੱਤੇ ਜਾਂਦੇ ਨੇ ਫ੍ਰੀ ਪੌਦੇ। ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲਾ ਆਪਾਂ ਦਰਜਾ ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਬਚਨ ਕੀਤੇ ਹੋਏ ਨੇ ਕਿ ਕਾਇਮ ਰੱਖਿਓ, ਦਰਜਾ ਵੀ ਕਾਇਮ ਰੱਖਾਂਗੇ।
ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।